ਇਹ ਆਕਰਮਕ ਕੋਈ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਮਾਰਿਆ ਸਾਡੇ ਬੰਦੇ ਫਟਟਰ ਕੀਤੇ ਔਰ ਪੁਲਿਸ ਦੇ ਨਾਲ ਬਦਤਮੀਜ਼ੀ ਕੀਤੀ ਤੇ ਮੈਂ ਸਮਝਦਾ ਕਿ ਇਹਦੇ ਉੱਤੇ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਠੀਕ ਇਮਾਮ ਸਾਹਿਬ ਕੀ ਮਾਮਲਾ ਹੈ ਕਿ ਪਤਾ ਚੱਲੇ ਕਿ ਉਹ ਹਮਲਾ ਕਰ ਦਿੱਤਾ ਗਿਆ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦਾ ਨਾਮ ਜੋ ਬੜਾ ਮਿਹਰਬਾਨ ਤੇ ਨਿਹਾਈ ਤਿਹਰਮ ਕਰਨ ਵਾਲਾ ਜਿੱਦਾਂ ਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਲੁਧਿਆਣਾ ਜਾਮਾ ਮਸਜਿਦ ਦੀ ਕੁਝ ਹਿੱਸਿਆਂ ਦਾ ਨਵਾਂ ਨਿਰਮਾਣ ਕੀਤਾ ਜਾ ਰਿਹਾ ਹੈ ਇਹ ਜੇ ਅਸੀਂ ਖਾਸ ਖਿਆਲ ਇਹ ਰੱਖਿਆ ਸੀ ਕਿ ਜਿਹੜਾ ਪੁਰਾਣਾ ਇਤਿਹਾਸਿਕ ਪਿੱਛੇ ਗੁੰਬਦ ਔਰ ਮিনার ਨੇ ਉਹਨਾਂ ਨੂੰ ਬਾਕੀ ਰੱਖਿਆ ਜਾਵੇ ਉਹਦੇ ਇਲਾਵਾ ਜਿਹੜੀਆਂ ਮਸਜਿਦ ਦੇ ਚਾਰੋਂ ਪਾਸੇ ਦੁਕਾਨਾਂ ਬਣੀਆਂ ਪਿਛਲੇ 60 70 ਸਾਲ ਚ ਉਹਨਾਂ ਸਾਰਿਆਂ ਨੂੰ ਦੁਬਾਰਾ ਜਿਹੜਾ ਤਾਮੀਰ ਕੀਤਾ ਜਾ ਰਿਹਾ ਇਸ ਦੌਰਾਨ ਜਿਹੜੇ ਕੁਝ ਲੋਕ ਨੇ ਉਹਨਾਂ ਦਾ ਇਹ ਦਾਵਾ ਕਿ ਜੀ ਇੱਕ ਦੁਕਾਨ ਸਾਡੀ ਹੈ ਜਦਕਿ ਫਿਜ਼ੀਕਲੀ ਅਗਰ ਤੁਸੀਂ ਬਾਜ਼ਾਰ ਚ ਵੀ ਪੁੱਛੋਗੇ ਤੇ ਉਹਨਾਂ ਦਾ ਮਸਜਿਦ ਦੇ ਨਾਲ ਜਾਂ ਕਿਸੇ ਦੁਕਾਨ ਨਾਲ ਕੋਈ ਸੰਬੰਧ ਨਹੀਂ ਇਹਨਾਂ ਨੇ ਅਦਾਲਤ 'ਚ ਕੇਸ ਕੀਤਾ ਸਾਡੇ ਤੇ ਸਟੇ ਲੈਣ ਲਈ ਅਦਾਲਤ ਨੇ ਡਾਕੂਮੈਂਟਾਂ ਦੇ ਆਧਾਰ ਤੇ ਇਹ ਫੈਸਲਾ ਦੇ ਦਿੱਤਾ ਕਿ ਨਾ ਤੁਸੀਂ ਕਿਰਾਏਦਾਰ ਹੋ ਨਾ ਮਾਲਕ ਹੋ ਤੁਸੀਂ ਫ੍ਰੈਸ਼ ਮਤਲਬ ਆਮ ਮੁਕਦਮਾ ਲੜੋ ਜੀ ਤੇ ਇਸ ਦੌਰਾਨ ਉੱਥੋਂ ਘਬਰਾ ਕੇ ਕਿ ਵੀ ਸਟੇ ਨਹੀਂ ਮਿਲਿਆ ਮੈਂ ਇੱਥੇ ਮੌਜੂਦ ਸੀਗਾ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਕਿ ਜੀ ਅਸੀਂ ਮਸਜਿਦ ਨਹੀਂ ਬਣਨ ਦਵਾਂਗੇ ਅਸੀਂ ਕਬਜ਼ਾ ਲੈਣਾ ਚਾਹੁੰਦੇ ਆ ਤੇ ਉਸ ਵੇਲੇ ਫਿਰ ਅਸੀਂ ਮੌਕੇ ਤੇ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਸਾਰੀਆਂ ਹੱਦਾਂ ਬਦਤਮੀਜ਼ੀ ਦੀਆਂ ਪਾਰ ਕਰ ਦਿੱਤੀਆਂ ਸੀਗੀਆਂ ਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ આરોપીਆਂ ਦੇ ਖਿਲਾਫ ਤੇ ਮੈਂ गुजारिश यही ਕਰਨਾ ਚਾਹਨਾ ਸਾਰਿਆਂ ਨੂੰ ਬਹੁਤ ਸਾਰੇ ਲੋਕ ਵੀਡੀਓਜ਼ ਨੂੰ ਫਾਰਵਰਡ ਕਰਦੇ ਉਹਨਾਂ ਨੂੰ ਪੂਰੀ ਗੱਲ ਨਹੀਂ ਪਤਾ ਇਹ ਜਿਹੜੇ ਲੋਕ ਨੇ ਪਿਛਲੇ ਕਈ ਸਾਲ ਤੋਂ ਲਗਾਤਾਰ ਜਾਮਾ ਮੱਜਿਦ ਨੂੰ ਦਿਹਾਣਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਜੀ ਔਰ ਵੱਡੇ ਸ਼ਾਹੀ امام ਸਾਹਿਬ ਦੇ ਦਿਹਾਨ ਤੋਂ ਬਾਅਦ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਮਸਜਿਦ ਦੇ ਉੱਤੇ ਕਬਜ਼ਾ ਕਰ ਲਿੱਤਾ ਜਾਵੇ ਤੇ ਇਸ ਲਈ ਇਹ ਸਾਰੇ ਮਾਮਲੇ ਨੂੰ ਅਸੀਂ ਸਮਝਦੇ ਸੀਗੇ ਕਿ ਅਦਾਲਤ ਹੀ ਹੋਵੇ ਜੋ ਵੀ ਕਿਉਂਕਿ ਅਦਾਲਤਾਂ ਹੁੰਦੀਆਂ ਸਬੂਤਾਂ ਦੇ ਆਧਾਰ ਤੇ ਫੈਸਲਾ ਕਰਦੀ ਹੈ ਜੀ ਜੀ ਤੇ ਕਿਉਂਕਿ ਇਹਨਾਂ ਨੇ ਅਦਾਲਤ ਨੂੰ ਵੀ ਗੁੰਮਰਾਹ ਕਰਨ ਲਈ ਡੁਪਲੀਕੇਟ ਕਾਗਜ਼ ਤਿਆਰ ਕੀਤੇ ਜਿਹੜੇ ਉੱਥੇ ਚੱਲੇ ਨਹੀਂ ਤੇ ਹੁਣ ਵੀ ਮੈਂ ਸਮਝਦਾ ਹਾਂ ਕਿ ਜੋ ਵੀ ਫੈਸਲਾ ਅਦਾਲਤ ਦਾ ਹੋਏਗਾ ਲੇਕਿਨ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਜ਼ਰੂਰੀ ਹੈ ਜਿਸ ਤਰੀਕੇ ਨਾਲ ਇਹ ਆਕਰਮਕ ਹੋਏ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਮਾਰਿਆ ਸਾਡੇ ਬੰਦੇ ਫਟਰ ਕੀਤੇ ਔਰ ਪੁਲਿਸ ਦੇ ਨਾਲ ਬਦਤਮੀਜ਼ੀ ਕੀਤੀ ਤੇ ਮੈਂ ਸਮਝਦਾ ਹਾਂ ਕਿ ਇਹਦੇ ਉੱਤੇ ਸਖਤ ਕਾਰਵਾਈ ਜਰੀ ਹੋਣੀ ਚਾਹੀਦੀ ਠੀਕ امام صاحب ਕੀ ਮਾਮਲਾ ਹੋਇਆ ਹੈ ਕਿ ਬਲਸਲੇ ਕਿ ਉਹ ਹਮਲਾ ਕਰ ਦਿੱਤਾ ਗਿਆ ਬismillah रहमान रहीम ਸਭੂ ਅੱਲਾਹ ਤਾਲਾ ਤੇ ਨਾਤੂ ਜੋ ਬੜਾ ਮਿਹਰਬਾਨ ਤੇ ਨਿਹਾਈ ਤਰਹਿਮ ਕਰਨ ਵਾਲਾ ਜਿੱਦਾਂ ਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਲੁਧਿਆਣਾ ਜਾਮਾ ਮਸਜਿਦ ਦੀ ਕੁਝ ਹਿੱਸਿਆਂ ਦਾ ਨਵਾਂ ਨਿਰਮਾਣ ਕੀਤਾ ਜਾ ਰਿਹਾ ਜੀ ਇਹ ਜੇ ਅਸੀਂ ਖਾਸ ਖਿਆਲ ਇਹ ਰੱਖਿਆ ਸੀ ਕਿ ਜਿਹੜਾ ਪੁਰਾਣਾ ਇਤਿਹਾਸਿਕ ਪਿੱਛੇ ਗੁੰਬਦ ਔਰ ਮিনার ਨੇ ਉਹਨਾਂ ਨੂੰ ਬਾਕੀ ਰੱਖਿਆ ਜਾਵੇ ਉਦੇ ਇਲਾਵਾ ਜਿਹੜੀਆਂ ਮਸਜਿਦ ਦੇ ਚਾਰੋਂ ਪਾਸੇ ਦੁਕਾਨਾਂ ਬਣੀਆਂ ਪਿਛਲੇ 60 70 ਸਾਲ ਚ ਉਹਨਾਂ ਸਾਰਿਆਂ ਨੂੰ ਦੁਬਾਰਾ ਜਿਹੜਾ ਤਾਮੀਰ ਕੀਤਾ ਜਾ ਰਿਹਾ ਇਸ ਦੌਰਾਨ ਜਿਹੜੇ ਕੁਝ ਲੋਕ ਨੇ ਉਹਨਾਂ ਦਾ ਦਾਵਾ ਕਿ ਜੀ ਇੱਕ ਦੁਕਾਨ ਸਾਡੀ ਹੈ ਜਦਕਿ ਫਿਜ਼ੀਕਲੀ ਅਗਰ ਤੁਸੀਂ ਬਾਜ਼ਾਰ ਚ ਵੀ ਪੁੱਛੋਗੇ ਤੇ ਉਹਨਾਂ ਦਾ ਮਸਜਿਦ ਦੇ ਨਾਲ ਜਾਂ ਕਿਸੇ ਦੁਕਾਨ ਨਾਲ ਕੋਈ ਸੰਬੰਧ ਨਹੀਂ ਇਹਨਾਂ ਨੇ ਅਦਾਲਤ 'ਚ ਕੇਸ ਕੀਤਾ ਸਾਡੇ ਤੇ ਸਟੇ ਲੈਣ ਲਈ ਅਦਾਲਤ ਨੇ ਡਾਕੂਮੈਂਟਾਂ ਦੇ ਆਧਾਰ 'ਤੇ ਇਹ ਫੈਸਲਾ ਦੇ ਦਿੱਤਾ ਕਿ ਨਾ ਤੁਸੀਂ ਕਿਰਾਏਦਾਰ ਹੋ ਨਾ ਮਾਲਕ ਹੋ ਤੁਸੀਂ ਫ੍ਰੈਸ਼ ਮਤਲਬ ਆਮ ਮੁਕੱਦਮਾ ਲੜੋ ਤੇ ਇਸ ਦੌਰਾਨ ਉੱਥੋਂ ਘਬਰਾ ਕੇ ਕਿ ਵੀ ਸਟੇ ਨਹੀਂ ਮਿਲਿਆ ਮੈਂ ਇੱਥੇ ਮੌਜੂਦ ਸੀਗਾ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਕਿ ਜੀ ਅਸੀਂ ਮਸਜਿਦ ਨਹੀਂ ਬਣਨ ਦਵਾਂਗੇ ਅਸੀਂ ਕਬਜ਼ਾ ਲੈਣਾ ਚਾਹੁੰਦੇ ਆ ਤੇ ਉਸ ਵੇਲੇ ਫਿਰ ਅਸੀਂ ਮੌਕੇ ਤੇ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਸਾਰੀਆਂ ਹੱਦਾਂ ਬਦਤਮੀਜ਼ੀ ਦੀਆਂ ਪਾਰ ਕਰ ਦਿੱਤੀਆਂ ਸੀਗੀਆਂ ਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ આરોપીਆਂ ਦੇ ਖਿਲਾਫ ਤੇ ਮੈਂ ਗੁਜ਼ਾਰਿਸ਼ ਇਹ ਹੀ ਕਰਨਾ ਚਾਹਨਾ ਸਾਰਿਆਂ ਨੂੰ ਬਹੁਤ ਸਾਰੇ ਲੋਕ ਵੀਡੀਓਜ਼ ਨੂੰ ਫਾਰਵਰਡ ਕਰਦੇ ਆ ਉਹਨਾਂ ਨੂੰ ਪੂਰੀ ਗੱਲ ਨਹੀਂ ਪਤਾ ਇਹ ਜਿਹੜੇ ਲੋਕ ਨੇ ਪਿਛਲੇ ਕਈ ਸਾਲ ਤੋਂ ਲਗਾਤਾਰ ਜਾਮਾ ਮਸਜਿਦ ਲੁਧਿਆਣਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਜੀ ਔਰ ਬੱਡੇ ਸ਼ਾਹੀ امام ਸਾਹਿਬ ਦੇ ਦਿਹਾਂਤ ਤੋਂ ਬਾਅਦ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਮਸਜਿਦ ਦੇ ਉੱਤੇ ਕਬਜ਼ਾ ਕਰ ਲਿੱਤਾ ਜਾਵੇ ਤੇ ਇਸ ਲਈ ਇਹ ਸਾਰੇ ਮਾਮਲੇ ਨੂੰ ਅਸੀਂ ਸਮਝਦੇ ਸੀਗੇ ਕਿ ਅਦਾਲਤ ਹੀ ਹੋਵੇ ਜੋ ਵੀ ਕਿਉਂਕਿ ਅਦਾਲਤਾਂ ਹੁੰਦੀਆਂ ਸਬੂਤਾਂ ਦੇ ਆਧਾਰ ਤੇ ਫੈਸਲਾ ਕਰਦੀ ਹੈ ਜੀ ਜੀ ਤੇ ਕਿਉਂਕਿ ਇਹਨਾਂ ਨੇ ਅਦਾਲਤ ਨੂੰ ਵੀ ਗੁੰਮਰਾਹ ਕਰਨ ਲਈ ਡੁਪਲੀਕੇਟ ਕਾਗਜ਼ ਤਿਆਰ ਕੀਤੇ ਜਿਹੜੇ ਉੱਥੇ ਚੱਲੇ ਨਹੀਂ ਤੇ ਹੁਣ ਵੀ ਮੈਂ ਸਮਝਦਾ ਹਾਂ ਕਿ ਜੋ ਵੀ ਫੈਸਲਾ ਅਦਾਲਤ ਦਾ ਹੋਏਗਾ ਲੇਕਿਨ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਜ਼ਰੂਰੀ ਹੈ ਜਿਸ ਤਰੀਕੇ ਨਾਲ ਇਹ ਆਕਰਮਕ ਕੋਈ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਮਾਰਿਆ ਸਾਡੇ ਬੰਦੇ ਫਟਟਰ ਕੀਤੇ ਔਰ ਪੁਲਿਸ ਦੇ ਨਾਲ ਬਦਤਮੀਜ਼ੀ ਕੀਤੀ ਤੇ ਮੈਂ ਸਮਝਦਾ ਕਿ ਇਹਦੇ ਉੱਤੇ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ ਇਮਾਮ ਸਾਹਿਬ ਕੀ ਮਾਮਲਾ ਹੈ ਕਿ ਪਤਾ ਚੱਲੇ ਕਿ ਉਹ ਹਮਲਾ ਕਰ ਦਿੱਤਾ ਗਿਆ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦਾ ਨਾਮ ਹੋ ਜੋ ਬੜਾ ਮਿਹਰਬਾਨ ਤੇ ਨਿਹਾਈ ਤਿਹਰਮ ਕਰਨ ਵਾਲਾ ਜਿੱਦਾਂ ਕਿ ਸਾਰੇ ਪੰਜਾਬ ਨੂੰ ਪਤਾ ਹੈ ਕਿ ਲੁਧਿਆਣਾ ਜਾਮਾ ਮਸਜਿਦ ਦੀ ਕੁਝ ਹਿੱਸਿਆਂ ਦਾ ਨਵਾਂ ਨਿਰਮਾਣ ਕੀਤਾ ਜਾ ਰਿਹਾ ਇਹ ਜੇ ਅਸੀਂ ਖਾਸ ਖਿਆਲ ਰੱਖਿਆ ਸੀ ਕਿ ਜਿਹੜਾ ਪੁਰਾਣਾ ਇਤਿਹਾਸਿਕ ਪਿੱਛੇ ਗੁੰਬਦ ਔਰ ਮিনার ਨੇ ਉਹਨਾਂ ਨੂੰ ਬਾਕੀ ਰੱਖਿਆ ਜਾਵੇ ਉਹਦੇ ਇਲਾਵਾ ਜਿਹੜੀਆਂ ਮਸਜਿਦ ਦੇ ਚਾਰੋਂ ਪਾਸੇ ਦੁਕਾਨਾਂ ਬਣੀਆਂ ਪਿਛਲੇ 60 70 ਸਾਲ ਚ ਉਹਨਾਂ ਸਾਰਿਆਂ ਨੂੰ ਦੁਬਾਰਾ ਜਿਹੜਾ ਤਾਮੀਰ ਕੀਤਾ ਜਾ ਰਿਹਾ ਇਸ ਦੌਰਾਨ ਜਿਹੜੇ ਕੁਝ ਲੋਕ ਨੇ ਉਹਨਾਂ ਦਾ ਦਾਵਾ ਕਿ ਜੀ ਇੱਕ ਦੁਕਾਨ ਸਾਡੀ ਹੈ ਜਦਕਿ ਫਿਜ਼ੀਕਲੀ ਅਗਰ ਤੁਸੀਂ ਬਾਜ਼ਾਰ ਚ ਵੀ ਪੁੱਛੋਗੇ ਤੇ ਉਹਨਾਂ ਦਾ ਮਸਜਿਦ ਦੇ ਨਾਲ ਜਾਂ ਕਿਸੇ ਦੁਕਾਨ ਨਾਲ ਕੋਈ ਸੰਬੰਧ ਨਹੀਂ ਇਹਨਾਂ ਨੇ ਅਦਾਲਤ 'ਚ ਕੇਸ ਕੀਤਾ ਸਾਡੇ ਤੇ ਸਟੇ ਲੈਣ ਲਈ ਅਦਾਲਤ ਨੇ ਡਾਕੂਮੈਂਟਾਂ ਦੇ ਆਧਾਰ 'ਤੇ ਇਹ ਫੈਸਲਾ ਦੇ ਦਿੱਤਾ ਕਿ ਨਾ ਤੁਸੀਂ ਕਿਰਾਏਦਾਰ ਹੋ ਨਾ ਮਾਲਕ ਹੋ ਤੁਸੀਂ ਫ੍ਰੈਸ਼ ਮਤਲਬ ਆਮ ਮੁਕੱਦਮਾ ਲੜੋ ਜੀ ਤੇ ਇਸ ਦੌਰਾਨ ਉੱਥੋਂ ਘਬਰਾ ਕੇ ਕਿ ਵੀ ਸਟੇ ਨਹੀਂ ਮਿਲਿਆ ਮੈਂ ਇੱਥੇ ਮੌਜੂਦ ਸੀਗਾ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਕਿ ਜੀ ਅਸੀਂ ਮਸਜਿਦ ਨਹੀਂ ਬਣਨ ਦਵਾਵਾਂਗੇ ਅਸੀਂ ਕਬਜ਼ਾ ਲੈਣਾ ਚਾਹੁੰਦੇ ਆ ਤੇ ਉਸ ਵੇਲੇ ਫਿਰ ਅਸੀਂ ਮੌਕੇ ਤੇ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਸਾਰੀਆਂ ਹੱਦਾਂ ਬਦਤਮੀਜ਼ੀ ਦੀਆਂ ਪਾਰ ਕਰ ਦਿੱਤੇ ਸੀਗੀਆਂ ਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ આરોપીਆਂ ਦੇ ਖਿਲਾਫ ਤੇ ਮੈਂ ਗੁਜ਼ਾਰਿਸ਼ ਇਹ ਹੀ ਕਰਨਾ ਚਾਹਨਾ ਸਾਰਿਆਂ ਨੂੰ ਬਹੁਤ ਸਾਰੇ ਲੋਕ ਵੀਡੀਓਜ਼ ਨੂੰ ਫਾਰਵਰਡ ਕਰਦੇ ਉਹਨਾਂ ਨੂੰ ਪੂਰੀ ਗੱਲ ਨਹੀਂ ਪਤਾ ਇਹ ਜਿਹੜੇ ਲੋਕ ਨੇ ਪਿਛਲੇ ਕਈ ਸਾਲ ਤੋਂ ਲਗਾਤਾਰ ਜਾਮਾ ਮਸਜਿਦ ਲੁਧਿਆਣਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਜੀ ਔਰ ਵੱਡੇ ਸ਼ਾਹੀ ਮਾਮ ਸਾਹਿਬ ਦੇ ਦਿਹਾਂਤ ਤੋਂ ਬਾਅਦ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਮਸਜਿਦ ਦੇ ਉੱਤੇ ਕਬਜ਼ਾ ਕਰ ਲਿੱਤਾ ਜਾਵੇ ਤੇ ਇਸ ਲਈ ਇਹ ਸਾਰੇ ਮਾਮਲੇ ਨੂੰ ਅਸੀਂ ਸਮਝਦੇ ਸੀਗੇ ਵੀ ਅਦਾਲਤ ਈ ਕੋਵੇ ਜੋ ਵੀ ਕਿਉਂਕਿ ਅਦਾਲਤਾਂ ਹੁੰਦੀਆਂ ਸਬੂਤਾਂ ਦੇ ਆਧਾਰ ਤੇ ਫੈਸਲਾ ਕਰਦੀਆਂ ਤੇ ਕਿਉਂਕਿ ਇਹਨਾਂ ਨੇ ਅਦਾਲਤ ਨੂੰ ਵੀ ਗੁੰਮਰਾਹ ਕਰਨ ਲਈ ਡੁਪਲੀਕੇਟ ਕਾਗਜ਼ ਤਿਆਰ ਕੀਤੇ ਜਿਹੜੇ ਉੱਥੇ ਚੱਲੇ ਨਹੀਂ ਤੇ ਹੁਣ ਵੀ ਮੈਂ ਸਮਝਦਾ ਹਾਂ ਕਿ ਜੋ ਵੀ ਫੈਸਲਾ ਅਦਾਲਤ ਦਾ ਹੋਏਗਾ ਲੇਕਿਨ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਜ਼ਰੂਰੀ ਹੈ ਜਿਸ ਤਰੀਕੇ ਨਾਲ ਇਹ ਆਕਰਮਕ ਕੋਏ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਮਾਰਿਆ ਸਾਡੇ ਬੰਦੇ ਫਟਕਰ ਕੀਤੇ ਔਰ ਪੁਲਿਸ ਦੇ ਨਾਲ ਬਦਤਮੀਜ਼ੀ ਕੀਤੀ ਤੇ ਮੈਂ ਸਮਝਦਾ ਕਿ ਇਹਦੇ ਉੱਤੇ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਇਮਾਮ ਸਾਹਿਬ ਕੀ ਮਾਮਲਾ ਹੈ ਕਿ ਪਤਾ ਚੱਲੇ ਕਿ ਉਹ ਹਮਲਾ ਕਰ ਦਿੱਤਾ ਗਿਆ। ਬismillahir Rahmanir Rahim। ਸ਼ੁਰੂ ਅੱਲਾਹ ਤਾਲਾ ਦੇ ਨਾਮ 'ਤੇ ਜੋ ਬੜਾ ਮਿਹਰਬਾਨ ਤੇ نہایت ਹੀ ਰਹਿਮ ਕਰਨ ਵਾਲਾ ਹੈ। ਜਿੱਦਾਂ ਕਿ ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਲੁਧਿਆਣਾ ਜਾਮਾ ਮਸਜਿਦ ਦੀ ਕੁਝ ਹਿੱਸਿਆਂ ਦਾ ਨਵਾਂ ਨਿਰਮਾਣ ਕੀਤਾ ਜਾ ਰਿਹਾ। ਜੀ ਇਹ ਜਿਸੀਂ ਖਾਸ